ਇਮਾਮਾ ਜੀ ਮਟਰਾਂ ਮਿਤੀ 12 ਤਰੀਕ ਨੂੰ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਇੱਕ ਬੰਦਾ ਆਇਆ ਸੀ ਉਹਨੂੰ ਕਿਹਾ ਸੀ ਉਸ ਦਾ ਭਰਾ ਹੈ ਜਿਸ ਦਾ ਨਾਮ ਮਟਰੂ ਕੁਮਾਰ ਆ ਉਹ ਉੱਥੇ ਇੱਕ ਹਸਪਤਾਲ ਬਣ ਰਿਹਾ ਸੀ ਉੱਥੇ ਉਹ ਲੇਬਰ ਦਾ ਕੰਮ ਕਰਦਾ ਸੀਗਾ ਤੇ ਰਾਤ ਵੇਲੇ ਉੱਥੇ ਹੀ ਰਹਿੰਦਾ ਸੀ ਤੇ ਬਤੌਰ ਚੌਕੀਦਾਰ ਦਾ ਕੰਮ ਕਰਦਾ ਸੀਗਾ ਤੋ ਉਹਨਾਂ ਨੇ ਸਾਨੂੰ ਇਹ ਦੱਸਿਆ ਸੀਗਾ ਵੀ ਉਸ ਦਿਨ ਉਹ ਉਸ ਦਿਨ ਉਹ ਕਿਤੇ ਗਿਆ ਸੀ ਕਿਸੇ ਬੰਦੇ ਨਾਲ ਤੇ ਬਟ ਉਹ ਘਰੇ ਵਾਪਸ ਲਿਆਇਆ ਜਿਸ ਬੰਦੀ ਉਹਨਾਂ ਨੇ ਆਪਣੀ ਗੋਮਸ਼ਿਤਗੀ ਦੀ ਰਪਟ ਦਰਜ ਕਰਵਾਈ ਸੀ ਤੇ ਉਹ ਆਪਣੇ ਤੌਰ ਤੇ ਵੀ ਭਾਲ ਕਰਦੇ ਰਹੇ ਤੇ ਅਸੀਂ ਵੀ ਪੁਲਿਸ ਵੱਲੋਂ ਵੀ ਉਸ ਦੀ ਅਸੀਂ ਭਾਲ ਚੱਲ ਰਹੀ ਸੀ ਤੇ ਕੱਲ ਸਾਡੇ ਕੋਲ ਤਕਰੀਬਨ ਸਾਨੂੰ ਇਨਫੋਰਮੇਸ਼ਨ ਜਦੋਂ ਮਿਲੀ ਉਸ ਦੀ ਆਪਣੇ ਮੱਧੂ ਕੁਮਾਰ ਦੀ ਡੈੱਡ ਬੋਡੀ ਸਾਨੂੰ ਮਿਲੀ ਉਸ ਉੱਥੇ ਮਾਨਸਾ ਰੋਡ ਤੇ 400 ਕਿੱਲੇ ਜਿੱਥੇ ਜਗ੍ਹਾ ਬਣੀ ਹੋਈ ਉੱਥੇ ਉਸ ਦੀ ਡੈੱਡ ਬੋਡੀ ਮਿਲੀ ਪੋਸਟ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਦੀ ਪੁਲਿਸ ਵੱਲੋਂ ਇਮੀਡੀਏਟਲੀ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਇਹਦੀ ਜੋ ਤਫ਼ਤੀਸ਼ ਚਾਲੂ ਕੀਤੀ ਗਈ ਤਾਂ ਉਸ ਚੀਜ਼ੇ ਸਾਹਮਣੇ ਆਈ ਇਹ ਗੱਲ ਸਾਹਮਣੇ ਆਈ ਕਿ ਗੱਗਾ ਹੈਗਾ ਗੱਗਾ ਸਿੰਘ ਵਾਸੀ ਬੀੜ ਤਲਾਬ ਜੋ ਕਿ ਉੱਥੋਂ ਮਲਵਾ ਢੋਣ ਦਾ ਕੰਮ ਕਰਦਾ ਹੈ। ਇਹ ਉਹ ਇਹਨਾਂ ਦੀ ਕੋਈ ਆਪਸੀ ਕਿਸੇ ਵਜ੍ਹਾ ਕਰਕੇ ਉੱਥੇ ਬਹਿਸਬਾਜੀ ਹੋ ਗਈ ਸੀ ਤੇ ਗੱਗਾ ਸਿੰਘ ਨੇ ਇਹਦਾ ਮਟਰੂ ਕੁਮਾਰ ਨੂੰ ਉਸ ਦਾ ਕਤਲ ਕਰ ਦਿੱਤਾ ਗਿਆ ਸੀਗਾ। ਤੁਰੰਤ ਹੀ ਅਸੀਂ ਮਕਦਮਾ ਦਰਜ ਕਰਕੇ ਇਨਸਪੈਕਟਰ ਹਰਜੋਤ ਸਿੰਘ ਐਸ ਐਚ ਓ ਸਿਵਲ ਲਾਈਨਾ ਇਹਨਾਂ ਦੇ ਇਹਨਾਂ ਨੇ ਆਪਣੀ ਟੀਮਸ ਬਣਾਈਆਂ ਤੇ ਅਸੀਂ ਇਹ ਦੋਸ਼ੀ ਦੀ ਪਾਲ ਸ਼ੁਰੂ ਕਰਤੀ ਤੇ 24 ਘੰਟੇ ਤੋਂ ਘੱਟ ਸਮੇਂ ਦੇ ਵਿੱਚ ਵਿੱਚ ਅਸੀਂ ਉਹ ਦੋਸ਼ੀ ਗ੍ਰਿਫਤਾਰ ਕਰ ਲਿਆ ਦੋਸ਼ੀ ਗ੍ਰਿਫਤਾਰ ਕਰਕੇ ਉਸ ਤੋਂ ਜੋ ਵੀ ਇਹ ਵਾਰਦਾਤ ਵਰਤਿਆ ਜਾਣ ਵਾਲਾ ਵੈਪਨ ਆ ਅਸੀਂ ਉਹ ਵੀ ਬਰਾਮਦ ਕਰਵਾ ਲਿਆ ਤੇ ਇਸ ਤੋਂ ਇਲਾਵਾ ਜੋ ਚੌਕੀਦਾਰ ਆਪਣੇ ਮਟਰੂ ਕੋਲੇ ਫੋਨ ਸੀਗਾ ਉਹ ਵੀ ਅਸੀਂ ਦੋਸ਼ੀ ਤੋਂ ਬਰਾਮਦ ਕਰਵਾ ਲਿਆ ਪਹਿਲਾਂ ਕੋਈ ਬਦਮੀਦਰ ਸੀ ਇਹਨਾਂ ਦੇ ਨੀ ਪਹਿਲਾਂ ਹਜੇ ਤੱਕ ਤਾਂ ਉਹਨਾਂ ਦੇ ਦਰਾਂਨੇ ਤਫਤੀਸ਼ ਦੇਖਦੇ ਆ ਬਿਠਾਈ ਤੱਕ ਕੋਈ ਮੁਕਦਮੇ ਦੀ ਗੱਲ ਸਾਹਮਣੇ ਨਹੀਂ ਆਈ ਜੀ